5 ਜੂਨ 1984 ਦਾ ਜਦੋਂ ਤੁਸੀਂ ਇਤਿਹਾਸ ਪੜ੍ਹੋ ਨਾ, ਤੇ ਜਨਰਲ ਕੁਲਦੀਪ ਬਰਾੜ ਲਿਖਦਾ ਹੈ, ਸਾਕਾ ਨੀਲਾ ਤਾਰਾ ਕਿਤਾਬ ਪੁਸਤਕ ਦੇ ਅੰਦਰ ਆ, ਉਹ ਲਿਖਦਾ 5 ਜੂਨ ਦੀ ਜਦੋਂ ਰਾਤ ਹੋਈ ਨਾ, ਤੇ 5 ਜੂਨ ਨੂੰ ਤਕਰੀਬਨ 13 ਵੱਡੇ ਟੈਂਕ ਅਤੇ 10 ਬਖਤਰਬੰਦ ਗੱਡੀਆਂ ਜਿਹੜੀਆਂ ਉਹ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਆ, ਪੌੜੀਆਂ ਨੂੰ ਤੋੜਦੇ ਹੋਏ ਉਹ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਦਾਖਲ ਹੋਈਆਂ। ਤੁਸੀਂ ਸਾਰਾ 1984 ਦਾ ਇਤਿਹਾਸ ਪੜ੍ਹਦੇ ਹੋ, ਯਾਦ ਰੱਖਿਆ ਜੇ, ਕੋਈ ਵੀ 1984 ਦੇ ਇਤਿਹਾਸ ਦੇ ਅੰਦਰ ਜਦੋਂ ਪੜ੍ਹੋਗੇ, ਇੱਕ ਵੀ ਟੈਂਕ ਧੰਨ ਬਾਬਾ ਦੀਪ ਸਿੰਘ ਦੇ ਪਾਵਨ ਸਥਾਨ ਨੂੰ ਪਾਰ ਨਹੀਂ ਕਰ ਸਕਿਆ। ਜਦੋਂ ਫੌਜਾਂ ਨੂੰ ਪਤਾ ਲੱਗਿਆ ਅੰਦਰ ਤੋਂ ਗੋਲੀ ਆ ਰਹੀ ਹੈ, ਗੋਲੀਬਾਰੀ ਚੱਲ ਰਹੀ ਹੈ, ਤੇ ਫੌਜੀਆਂ ਨੇ ਪੈਰਾਂ ਭਾਰ, ਫੌਜੀਆਂ ਨੇ ਮੋਢਿਆਂ ਭਾਰ, ਗੋਡਿਆਂ ਭਾਰ ਬਹਿ ਕੇ ਜਦੋਂ ਅੰਦਰ ਨੂੰ ਜਾਣਾ ਸ਼ੁਰੂ ਕੀਤਾ ਨਾ, ਤੇ ਕੁਲਦੀਪ ਬਰਾੜ ਲਿਖਦਾ ਵੀ ਗੋਲੀ ਜਦੋਂ ਆਉਂਦੀ ਸੀ ਨਾ, ਤੇ ਫੌਜੀਆਂ ਦੀ ਛਾਤੀ ਵਿੱਚ ਜਾਂ ਮੱਥੇ ਵਿੱਚ ਗੋਲੀ ਵੱਜਦੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ, ਗੋਲੀ ਜਿਵੇਂ ਧਰਤੀ ਤੋਂ ਬਾਹਰ ਨਿਕਲਦੀ ਹੋਵੇ, ਜਿਵੇਂ ਧਰਤੀ ਤੋਂ ਗੋਲੀਆਂ ਪੈਦਾ ਹੋ ਰਹੀਆਂ ਹੋਣ। ਵੱਡੇ ਵੱਡੇ ਜਵਾਨ, ਵੱਡੇ ਵੱਡੇ ਕਮਾਂਡਰ ਉਹ ਗੁਰੂ ਰਾਮਦਾਸ ਦੀ ਪਰਿਕਰਮਾ ਦੇ ਵਿੱਚ ਮੂਧੇ ਮੂੰਹ ਕਰਕੇ ਸੁੱਟ ਦਿੱਤੇ। ਇੱਥੇ ਪਿਆਰੋ ਗੁਰੂ ਰਾਮਦਾਸ ਨੂੰ ਪਿਆਰ ਕਰਨ ਵਾਲੇ, ਪਿਆਰੋ ਗੁਰੂ ਰਾਮਦਾਸ ਦੇ ਘਰ ਦੀ ਮਰਿਆਦਾ ਨੂੰ ਬਹਾਲ ਕਰਨ ਵਾਲੇ ਸਿੱਖਾਂ ਨੇ ਆਪਣੇ ਪਰਿਵਾਰ ਸਮੇਤ, ਆਪਣੇ ਬੱਚਿਆਂ ਸਮੇਤ, ਇੱਕ ਪਰਿਵਾਰ ਹੈ ਛੋਟਾ ਜਿਹਾ ਬੱਚੀ ਸਤਨਾਮ ਤੇ ਵਾਹਿਗੁਰੂ ਕੌਰ, ਉਹਨਾਂ ਦੇ ਸਰੀਰ ਦੇ ਨਾਲ ਬੰਬ ਬੰਨ੍ਹ ਕੇ ਗੁਰੂ ਰਾਮਦਾਸ ਦੇ ਪਿਆਰੇ ਸਿੱਖ ਨੇ ਉਹਨਾਂ ਟੈਂਕਾਂ ਦੇ ਥੱਲੇ ਉਹਨਾਂ ਨੇ ਸ਼ਹਾਦਤ ਦਾ ਜਾਮ ਦੇ ਦਿੱਤਾ। ਇੱਕ ਵੱਡਾ ਰੂਸ ਦਾ ਟੈਂਕ ਆਇਆ, ਜਦੋਂ ਉਹ ਟੈਂਕ ਦੇ ਥੱਲੇ ਬੰਬ ਬੰਨ੍ਹ ਕੇ ਆਪਣੀ ਬੱਚੀ ਨੂੰ ਸੁੱਟਿਆ, ਟੈਂਕ ਦੇ ਵੇਖੋ ਚਾਰ ਪੰਜ ਫਾੜ ਹੁੰਦੇ ਹੋਏ ਉਹ ਗੁਰੂ ਰਾਮਦਾਸ ਦੇ ਸਰੋਵਰ ਦੇ ਵਿੱਚ ਡਿੱਗ ਪਿਆ। 5 ਜੂਨ ਨੂੰ ਪਿਆਰਿਓ ਵੱਡੀ ਗਿਣਤੀ ਦੇ ਅੰਦਰ ਰਾਤ ਨੂੰ ਸ਼ਾਮ ਨੂੰ ਗੋਲੀ ਚੱਲਦੀ ਹੈ। ਜਦੋਂ ਵੱਡੇ ਟੈਂਕ ਬੁਲਾਏ ਗਏ, ਵੱਡੀ ਗਿਣਤੀ ਦੇ ਅੰਦਰ ਬਖਤਰਬੰਦ ਗੱਡੀਆਂ ਬੁਲਾਈਆਂ ਗਈਆਂ, ਗੁਰੂ ਰਾਮਦਾਸ ਸਤਿਗੁਰੂ ਦੇ ਘਰ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਤੇ ਇੱਕ ਗੋਲੀ ਲੱਗਦੀ ਹੈ। ਜਦੋਂ ਆਪ ਜੀ ਨੂੰ ਜਾਓ ਨਾ ਸਾਕਾ 1984 ਦਾ ਦਿਨ ਮਨਾਉਣ ਵਾਸਤੇ, ਤੇ ਪਿਆਰੋ ਉਹ ਪਾਵਨ ਸਰੂਪ ਅੱਜ ਵੀ ਪ੍ਰਕਾਸ਼ ਕੀਤਾ ਜਾਂਦਾ ਹੈ ਜੀ। ਜਦੋਂ ਵੀ ਜਾਓ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਇਆ ਜੇ, ਉਹ ਪਾਵਨ ਸਰੂਪ ਪਿਆਰੋ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਤੋਂ ਲੈ ਕੇ ਲਗਾਤਾਰ 70-75 ਅੰਗ ਨੇ, ਜਿਹੜੀ ਉਹ ਭਾਰਤ ਦੀ ਜ਼ਾਲਮ ਸਰਕਾਰ ਦੇ ਵੱਲੋਂ, ਭਾਰਤ ਦੀ ਫੌਜ ਵੱਲੋਂ ਚਲਾਈ ਹੋਈ ਗੋਲੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੀਰ ਤੇ ਲੱਗਦੀ ਹੈ।
ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਉਹ ਫੱਟੜ ਹੋ ਗਏ। ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿਆਰਿਓ, ਸ਼ਾਮ ਨੂੰ ਉਸੇ ਪਾਵਨ ਸਰੂਪ ਦਾ ਸੁਖਾਸਨ ਕੀਤਾ ਜਾਂਦਾ ਹੈ। 5 ਜੂਨ ਦੀ ਸ਼ਾਮ ਨੂੰ ਭਾਈ ਸੰਤੋਖ ਸਿੰਘ ਜੀ ਦੇ ਸਾਥੀ ਅਤੇ ਉਹਨਾਂ ਦੇ ਸਾਥੀ ਭਾਈ ਅਮਰਜੀਤ ਸਿੰਘ ਜੀ ਪਿਆਰੋ, ਪਰਮਜੀਤ ਸਿੰਘ ਹਰਿਮੰਦਰ ਸਾਹਿਬ ਦੇ ਅੰਦਰ ਸ਼ਾਮ ਨੂੰ ਸੋਦਰ ਦੀ ਬਾਣੀ ਦਾ ਕੀਰਤਨ ਕਰ ਰਹੇ ਸਨ। ਅਚਾਨਕ ਗੋਲੀ ਆਣ ਕੇ ਲੱਗੀ ਤੇ ਭਾਈ ਪਰਮਜੀਤ ਸਿੰਘ ਜੀ, ਭਾਈ ਸੰਤੋਖ ਸਿੰਘ ਦੇ ਸਾਥੀ ਗੁਰੂ ਰਾਮਦਾਸ ਦੀ ਗੋਦ ਵਿੱਚ ਗੋਲੀ ਲੱਗਣ ਦੇ ਨਾਲ ਸ਼ਹਾਦਤ ਦਾ ਜਾਮ ਪੀ ਗਏ। ਫਿਰ ਪਿਆਰੋ, 6 ਜੂਨ ਦਾ ਦਿਨ।